ਆਦੇਸ਼ ਉੱਤੋਂ ਹੋਇਆ, ਪ੍ਰਤਾਪ ਦਾ ਮਤਲਬ ਕੀ?
ਹਾਂਜੀ।
ਭਾਗ।
ਬਸ ਬਸ ਦੇ ਭਾਗ ਨੇ ਬੇਟਾ, ਸਭ ਠੀਕ ਹੋ ਹੈ ਨਾ। ਦੁੱਧ ਚੁੰਗਦਾ ਤੁਹਾਡਾ ਇਹ?
ਹਾਂਜੀ।
ਇਹਨੂੰ ਗਰਮ ਚੀਜ਼ਾਂ ਨਾ ਖਾਏ ਬਾਬਾ ਜੀ, ਹੈ ਨਾ।
ਠੀਕ ਹੈ।
ਬਸ ਬਸ ਬਸ, ਕੋਈ ਗੱਲ
ਬਾਬੇ, ਇੰਨੇ ਨਿੱਕੇ ਬੱਚੇ ਨੂੰ ਦਿੱਕਤ ਹੀ, ਇੰਨੇ ਨਿੱਕੇ ਬੱਚੇ ਨੂੰ ਦਿੱਕਤ।
ਹੈ। ਹਾਂ, ਜੰਮਦੇ ਨਾ ਇੱਕ ਬੀਬੀ ਲੰਡਨ ਤੋਂ ਆਈ ਸੀਗੀ, ਮੈਂ ਕੰਮ ਬੰਦ ਕਰ ਗਿਆ ਸੀਗਾ।
ਹੂੰ।
ਮੈਨੂੰ ਨਾ ਚੱਲ ਕਹਿਣ ਲੱਗੇ ਵੀ ਦਵਾਈ ਮਹਿੰਗੀ ਕਰਤੀ, ਮਹਿੰਗੀ ਕਰਤੀ। ਮੈਂ ਕਿਹਾ ਸੌ ਦੋ ਸੌ ਦੀ ਗੱਲ ਕੁਛ ਨਹੀਂ। ਮੈਂ ਨਾ ਸੱਤ ਅੱਠ ਦੀ ਦੁਕਾਨ ਨਹੀਂ ਖੋਲ੍ਹੀ। ਫਿਰ ਇੰਨਾ ਕੁ ਬੱਚਾ ਛੇਵੇਂ ਦਿਨ ਬੀਬੀ ਜਨਮ ਤੋਂ ਲੈ ਕੇ ਆ ਗਈ ਇੱਥੇ ਲੰਡਨ ਤੋਂ। ਮੇਰੇ ਕੋਲ ਪਈਆਂ ਫੋਟੋ ਦਿਖਾ ਦਿੰਦਾ। ਮੇਰੇ ਘਰੇ ਆ ਗਈ ਉਹ। ਮੇਰੇ ਮਿਸਿਸ ਨੂੰ ਕਹਿਣ ਲੱਗੀ ਵੀ ਤੁਹਾਡੀ ਗਾਈਆਂ ਬੰਨੀਆਂ ਹੋਈਆਂ, ਮੈਨੂੰ ਥੋੜ੍ਹਾ ਦੁੱਧ ਦੇ ਦਿਓ। ਗੁੱਸਾ ਕਰਕੇ ਚਲੇ ਗਿਆ। ਬੰਦੇ ਕਹਿੰਦੇ ਮਹਿੰਗੀ ਕਰਤੀ, ਮਹਿੰਗੀ ਕਰਤੀ। ਮੈਂ ਛੱਡ ਯਾਰ, ਜਿਹੜੇ ਡਾਕਟਰਾਂ ਕੋਲ ਲੈ ਲਓ ਫਿਰ ਜਾ ਕੇ ਤੁਸੀਂ, ਜਿਹੜੀ ਸਸਤੀ ਦਿੰਦੇ ਆ, ਹੈ ਨਾ। ਉਹ ਤੋਂ ਬਾਅਦ ਭਾਈ ਕੀ ਹੋਇਆ, ਘਰ ਦੇ ਮੂਹਰੇ ਬੀਬੀ ਖੜੀ, ਲੰਡਨ ਤੋਂ ਆਈ, ਬੱਚਾ ਉਹਦਾ ਨਾੜੂ ਵੀ ਅਜੇ ਕੱਟਿਆ ਨਹੀਂ ਸੀ ਡਾਕਟਰ ਨੇ, ਚੂੜੀ ਜਿਹੀ ਰਹੀ ਹੋਈ ਤੇ ਉੱਪਰ, ਹੈ ਨਾ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਦੇਖਿਆ ਮੈਂ ਕੈਮਰੇ ਥਾਣੀ, ਮੇਰੇ ਮਿਸਿਸ ਕਹਿਣ ਲੱਗੇ ਵੀ ਤੂੰ ਮਾੜਾ ਜਿਹਾ ਬਾਹਰ ਆ ਜਾ ਵੀ ਬੱਚੇ ਨੂੰ ਲੈ ਕੇ ਆਏ ਆ, ਹੈ ਨਾ।
ਹਾਂਜੀ।
ਉਹ ਤਾਂ ਸੱਤਵੇਂ ਦਿਨ ਹੀ ਬੱਚੇ ਨੂੰ ਲੈ ਕੇ ਗਏ, ਜਨਮ ਤੋਂ ਦੂਜੇ ਦਿਨ ਹੋ ਗਿਆ ਸੀ ਉਹਨੂੰ, ਜਨਮ ਤੋਂ ਦੂਜੇ ਦਿਨ। ਕਿਉਂਕਿ ਤੁਸੀਂ ਇੱਕ ਡਰਾਈ ਫਰੂਟ ਬੰਦ ਕਰ ਦਿਓ, ਇੱਕ ਪੰਜੀਰੀ ਖਾਈ ਹੈ ਤੁਸੀਂ, ਆਹ ਪੰਜੀਰੀ ਵਾਲਾ ਸਿਆਪਾ ਬੰਦ ਕਰ ਦਿਓ ਜੀ ਤੁਸੀਂ।
ਹਾਂਜੀ।
ਇਹ ਨਾ ਖਾਏ, ਹੁਣ ਵੀ ਖਾ ਰਹੇ ਹੋ ਚਮਚਾ ਦੋ ਚਮਚਾ ਨਾ ਰਾਜਿਆ, ਹੁਣ ਨਾ ਕਰੀ ਕੰਮ ਇਹ। ਦੇਸੀ ਘਿਓ ਦੀ ਕੋਈ ਚੀਜ਼ ਬਣੀ ਨਾ ਖਾਇਓ, ਤੁਹਾਡਾ ਬੱਚਾ ਠੀਕ ਹੈ ਹਫ਼ਤੇ 'ਚ।
ਠੀਕ।
ਜੇ ਨਾ ਠੀਕ ਹੋਏ ਤਾਂ ਬੈਠੇ ਅਸੀਂ, ਲਾਹਨਤ ਕਦੇ ਮੈਨੂੰ ਆ ਕੇ ਦੋ ਟਾਈਮ ਦਵਾਈ ਲਾਇਓ।
ਪਰਹੇਜ਼ ਵੱਡੀ ਗੱਲ ਹੈ ਨਾ।
ਪਰਹੇਜ਼ ਪਰਹੇਜ਼ ਪਰਹੇਜ਼, ਹੈ ਨਾ। ਇਹ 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 ਨਹੀਂ ਛੱਡਦੇ ਜਾਣ ਇੱਕ ਤਾਂ ਹੁਣ ਕਿਆ ਕਰਾਂ ਮੈਂ, ਹੈ ਨਾ। ਤਾਂ ਇਹ ਬੰਦ ਕਰ ਦਿਓ ਰਾਜੇ ਤੁਸੀਂ। ਆ ਗੋਲੂ ਤੇ ਦਿਖਾਇਓ ਮਾੜੀ ਜੀ, ਆ ਜਾ ਗੋਲੂ ਓਏ, ਆ ਜਾ। ਇਹ ਛੋਟਾ ਜਿਹਾ ਗੋਲੂ ਵਿਚਾਰਾ ਆ ਬੜਾ ਠੀਕ ਹੋਏਗਾ ਮੇਰਾ ਪੁੱਤਰ। ਦਿਖਾਈ ਕਿੱਥੇ ਕਿੱਥੇ ਖਾ ਲਿਆ, ਹਲੀ ਖਾਜ ਨੇ, ਹੈ ਨਾ। ਖਾਜ ਬੜੀ ਮਾੜੀ ਹੁੰਦੀ ਹੈ, ਮਾਰਦਾ ਐ ਨਾ ਉਹ ਰਾਤ ਨੂੰ, ਹੈ ਨਾ।
ਹਾਂਜੀ, ਸਿਰ 'ਚ ਮਾਰਦਾ ਮਾਰਦਾ।
ਹਾਂ, ਐਂ ਕੰਨ ਖੁਰਚਦਾ ਹੋਣਾ ਨਾ ਜਦੋਂ ਐਂ ਕਰਦੇ ਆ, ਪਰ ਬੜਾ ਸਵਾਦ ਆਉਂਦਾ ਇਹਨੂੰ, ਬੜਾ ਸਾਹ ਤੇ ਪੈ ਜਾਂਦਾ ਹੈ ਨਾ।
ਮਾਰਦਾ ਜੀ।
ਹੂੰ।
ਹਾਂ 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 ਹਾਂ, ਚੱਲ ਠੀਕ ਆ, ਚੰਗਾ ਹੋ।
ਕਰੋ ਮਹਾਰਾਜ ਜੀ ਕਿਰਪਾ ਬੱਚੇ ਤੇ,
ਚਲੋ ਬਾਬਾ ਜੀ, ਹੋ ਗਈ ਕਿਰਪਾ, ਰੱਬ ਦਾ ਨਾਮ ਲੈ ਕੇ ਦੇਤੀ ਦਵਾਈ।
ਹਨਾ।
ਰਾਮਦਾਸ ਦਾ ਨਾਮ ਲੈਣਾ ਚਾਹੀਦਾ ਨਾ, ਗੁਰੂ ਨੂੰ ਵੀ ਯਾਦ ਕਰੋ,
ਹਾਂ
ਆ ਫੜੋ।
ਰੱਬ ਨੂੰ ਵੀ ਯਾਦ ਕਰੋ, ਦਵਾਈ ਵੀ ਤੇ ਦਵਾ ਵੀ ਕਰੋ। ਲੈ ਓਏ ਜਾ ਭੱਜ ਜਾ, ਕੋਈ ਗੱਲ ਨਹੀਂ, ਜਾ ਭੱਜ ਜਾ, ਕੋਈ ਗੱਲ ਨਹੀਂ।
ਹਾਂ,
ਐ ਚੱਲ ਕੋਈ ਨਹੀਂ, ਕਿੱਥੇ ਕਿੱਥੇ ਜਾਓ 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 ਜਾਓ, ਕਿੱਥੇ ਕਿੱਥੇ ਉਹ ਮਹਾਰਾਜ, ਕੋਈ ਨਹੀਂ ਕੋਈ ਨਹੀਂ।
ਠੀਕ ਹੈ ਮਹਾਰਾਜ ਜੀ।